ਨਮਸਕਾਰ ਦੇਖ ਰਹੇ ਹੋ ਡੈਨਿਕਸ ਵੈਰਾਈ ਪੰਜਾਬ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ ਪੁਲਿਸ ਵੱਲੋਂ ਰੋਜ਼ਾਨਾ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਢੱਕਿਆ ਜਾ ਰਿਹਾ ਇਸੇ ਦੇ ਚੱਲਦੇ ਅੱਜ ਜ਼ਿਲ੍ਹਾ ਰੂਪਨਗਰ ਵਿੱਚ ਪੁਲਿਸ ਵੱਲੋਂ ਟੈਂਕਰਾਂ ਵਿੱਚੋਂ ਤੇਲ ਚੋਰੀ ਕਰਨ ਵਾਲੇ ਗਰੋਹ ਦਾ ਪਰਦਾ ਫਾਸ਼ ਕੀਤਾ ਤੇ ਇਸ ਗਰੋਹ ਦੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਰੂਪਨਗਰ ਪੁਲਿਸ ਨੂੰ ਪਟਰੋਲ ਪੰਪਾਂ ਤੇ ਜਾਣ ਵਾਲੇ ਟੈਂਕਰਾਂ ਵਿੱਚੋਂ ਤੇਲ ਚੋਰੀ ਕਰਨ ਅਤੇ ਤੇਲ ਟੈਂਕਰਾਂ ਦੇ ਹਾਈ ਟੈਕ ਤਾਲਿਆਂ ਦੀਆਂ ਨਕਲੀ ਚਾਬੀਆਂ ਬਣਾਉਣ ਵਾਲੇ ਗਰੋਹ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ ਅੰਤਰਰਾਜੀ ਤੇਲ ਟੈਂਕਰ ਲੌਕ ਟੈਂਪਰਿੰਗ ਅਤੇ ਤੇਲ ਚੋਰੀ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜ਼ਿਲ੍ਹਾ ਰੂਪਨਗਰ ਵਿੱਚ ਪੁਲਿਸ ਨੇ ਤੇਲ ਟੈਂਕਰਾਂ ਦੇ ਡਿਜੀਟਲ ਲੋਕਾਂ ਦੇ ਨਾਲ ਛੇੜਛਾੜ ਗੈਰ ਕਾਨੂੰਨੀ ਤਰੀਕੇ ਦੇ ਨਾਲ ਖੋਲਣ ਨਕਲੀ ਇਲੈਕਟ੍ਰੋਨਿਕ ਚਾਬੀਆਂ ਤਿਆਰ ਕਰਨ ਅਤੇ ਪੈਟਰੋਲੀਅਮ ਉਤਪਾਦਾਂ ਦੀ ਚੋਰੀ ਕਰਕੇ ਗੈਰ ਕਾਨੂੰਨੀ ਵਿਕਰੀ ਕਰਨ ਵਾਲੇ ਅੰਤਰਰਾਜੀ ਗਰੋਹ ਦਾ ਸਫਲਤਾਪੂਰਵਕ ਪਰਦਾਫਾਸ਼ ਕੀਤਾ ਇਸ ਦੇ ਸਬੰਧ ਵਿੱਚ ਡੀਐਸਪੀ ਜਤਿੰਦਰ ਚੋਹਾਨ ਨੇ ਦੱਸਿਆ ਕਿ ਇਹ ਕਾਰਵਾਈ ਸਪੈਸ਼ਲ ਬ੍ਰਾਂਚ ਟੀਮ ਇੰਚਾਰਜ ਇੰਸਪੈਕਟਰ ਗੁਰਵਿੰਦਰ ਸਿੰਘ ਢਿੱਲੋ ਵੱਲੋਂ ਥਾਣਾ ਰੋਪੜ ਦੀ ਟੀਮ ਦੇ ਨਾਲ ਤਾਲਮੇਲ ਕਰਕੇ ਕੀਤੀ ਗਈ ਹੈ ਉਹਨਾਂ ਦੱਸਿਆ ਕਿ ਇਹ ਛਾਤਰਚੋਰ ਬੜੀ ਚਲਾਕੀ ਦੇ ਨਾਲ ਟੈਂਕਰਾਂ ਵਿੱਚੋਂ ਤੇਲ ਚੋਰੀ ਕਰਦੇ ਸਨ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਵੱਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਡੀਐਸਪੀ ਜਤਿੰਦਰ ਸਿੰਘ ਚੋਹਾਨ ਨੇ ਇਸ ਮਾਮਲੇ ਵਿੱਚ ਹੋਰ ਕੀ ਜਾਣਕਾਰੀ ਦਿੱਤੀ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਅੱਜ ਇਹ ਪ੍ਰੈਸ ਕਾਨਫਰੰਸ ਇਸ ਲਈ ਰੱਖੀ ਗਈ ਹੈ ਕਿ ਰੂਪਨਗਰ ਪੁਲਿਸ ਨੂੰ ਕੱਲ ਬਹੁਤ ਅੰਤਰਾਜੀ ਔਇਲ ਟੈਂਕਰ ਜਿਹੜੇ ਚੋਰੀ ਸੀਗੀ ਉਹਦੇ ਵਿੱਚ ਬਹੁਤ ਵੱਡੀ ਸਫਲਤਾ ਮਿਲੀ ਹੈ ਸਾਡੇ ਡੀਆਈਜੀ ਸਰ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਐਸਐਸਪੀ ਸਰ ਮਨਿੰਦਰ ਸਿੰਘ ਸਰ ਵੀ ਦੇਖਰੇਕ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਦੋ ਬੰਦੇ ਨੂੰ ਅਰੈਸਟ ਕੀਤਾ ਹੈ ਪਹਿਲਾ ਬੰਦਾ ਹੈ ਮੁਹੰਮਦ ਦਾਨਿਸ਼ ਜੋ ਮਿਰਠ ਦਾ ਰਹਿਣ ਵਾਲਾ ਤੇ ਦੂਜਾ ਬੰਦਾ ਹੈ ਵਿਕਰਮ ਸਿੰਘ ਵਿੱਕੀ ਇਹ ਹੈਗਾ ਕਲਮਾ ਪਿੰਡ ਰੁਪੜ ਦੇ ਨੂਰਪੁਰਬੀ ਏਰੀਆ ਵਿੱਚ ਇਹਦੇ ਵਿੱਚ ਇਹਨਾਂ ਦੀ ਮਾਡਲ ਸਪਰਿੰਡੀ ਇਹ ਸੀ ਕਿ ਜਿਹੜੇ ਆਇਲ ਟੈਂਕਰਸ ਹੁੰਦੇ ਆ ਉਹ ਭਾਵੇਂ ਭਾਰਤ ਪੈਟਰੋਲੀਅਮ ਆ ਜਾਂ ਹਿੰਦੂਸਤਾਨ ਪੈਟਰੋਲੀਅਮ ਦੇ ਨੇ ਐਚਪੀ ਜਾਂ ਬੀਪੀਸੀਐਲ ਦੇ ਨੇ ਇਹ ਉਹਨਾਂ ਦੇ ਇਹ ਮੁਹੰਮਦ ਦਾਨਿਸ਼ ਬੰਦਾ ਕੀ ਕਰਦਾ ਸੀਗਾ ਉਹਨਾਂ ਦੀ ਜਿਹੜੇ ਲੌਕਸ ਹੁੰਦੇ ਸੀਗੇ ਉਹਨਾਂ ਦੇ ਲੌਕਸ ਦੀਆਂ ਹੁਬ ਹੁ ਸੇਮ ਚਾਬੀਆਂ ਹਨ ਯਾਨੀ ਕਿ ਨਕਲੀ ਚਾਬੀਆਂ ਬਣਾ ਕੇ ਡਰਾਈਵਰਾਂ ਨੂੰ ਦੇ ਦਿੰਦਾ ਸੀਗਾ ਜੇਦਨਾ ਬਾਅਦ ਵਿੱਚ ਕੀ ਹੁੰਦਾ ਸੀਗਾ ਕਿ ਡਰਾਈਵਰ ਉਸ ਚਾਬੀ ਦੀ ਵਰਤੋਂ ਕਰਕੇ ਉਹਦੇ ਵਿੱਚੋਂ ਤੇਲ ਜਾਂ ਪੈਟਰੋਲ ਜਾਂ ਡੀਜ਼ਲ ਜੋ ਵੀ ਹੁੰਦਾ ਸੀਗਾ ਉਹ ਚੋਰੀ ਕਰਕੇ ਅੱਗੇ ਵੇਚ ਦਿੰਦੇ ਸੀ ਇਸ ਨਾਲ ਤੇਲ ਕੰਪਨੀਆਂ ਨੂੰ ਵੀ ਬਹੁਤ ਵੱਡਾ ਘਾਟਾ ਹੋ ਰਿਹਾ ਸੀਗਾ ਇਹਦੇ ਰਿਗਾਰਡਿੰਗ ਹੀ ਐਫ ਆਈ ਆਰ ਨੰਬਰ 8/2026 ਅੰਡਰ ਸੈਕਸ਼ਨ ਇਹਦੇ ਵਿੱਚ ਬੀ ਐਨ ਐਸ ਐਲ ਲਗਾਏ ਗਏ ਨੇ 303 ਦਾ 2317 ਦਾ 2318 4336 2336 3 340 2341 2 ਤੇ 339 62 ਤੇ 35 ਯਾਨੀ ਕਿ ਜਿਹੜੇ ਕੋਰਸਪੋਂਡਿੰਗ ਟੂ ਆਈਪੀਸੀ ਨੇ ਬੇਸਿਕਲੀ ਇਹਦੇ ਵਿੱਚ ਕੀ ਆ 420 ਲਗਾਈ ਗਈ ਆ ਫੋਰਜਰੀ ਆ ਤੇ ਕੁਝ ਹੋਰ ਸੈਕਸ਼ਨ ਚੋਰੀ ਵੀ ਲਗਾਈ ਗਈ ਆ 379 ਜੋ ਆਈਪੀਸੀ ਦੀ ਸੀਗੀ ਤੇ ਇਹਦੇ ਵਿੱਚ ਅਸੀਂ ਮੌਕੇ ਤੋਂ ਮੁਹੰਮਦ ਦਾਨਿਸ਼ ਪੜਿਆ ਆ ਜਿਹੜਾ ਕਿ ਚਾਬੀਆਂ ਬਣਾਉਣ ਦਾ ਕੰਮ ਕਰਦਾ ਸੀਗਾ ਡਿਜੀਟਲ ਵੀ ਚਾਬੀ ਬਣਾਉਂਦਾ ਸੀਗਾ ਇਲੈਕਟ੍ਰੋਨਿਕ ਚਾਬੀ ਤੇ ਮੈਨੂਅਲ ਜਿਹੜੀ ਮੈਕੈਨੀਕਲ ਚਾਬੀ ਉਹ ਵੀ ਬਣਾਉਂਦਾ ਸੀਗਾ ਤੇ ਦੂਜਾ ਵਿਕਰਮ ਸਿੰਘਾ ਜਿਹੜਾ ਉਹ ਬੀਪੀਸੀਐਲ ਟਰੱਕ ਦਾ ਡਰਾਈਵਰ ਸੀ ऑयल ਟੈਂਕਰ ਦਾ ਜਿਹਨੇ ਚਾਬੀ ਮੌਕੇ ਤੇ ਬਣਵਾਈ ਸੀ ਤੇ ਉਹਨੂੰ ਵੀ ਰੰਗੇ ਹੱਤੀ ਕਾਬੂ ਕੀਤਾ ਗਿਆ ਇਹਦੇ ਕੋਲ ਮਤਲਬ ਤਾਲਾ ਜਿਹੜਾ ਖੁਲਵਾਇਆ ਹੋਇਆ ਸੀਗਾ ਉਹ ਤੇ ਨਵੀਂ ਬਣੀ ਹੋਈ ਚਾਬੀ ਵੀ ਸਾਨੂੰ ਮਿਲੀ ਆ ਤੇ ਦਾਨਿਸ਼ ਕੋਲੋਂ ਜਿਹੜੀਆਂ ਰਿਕਵਰੀਜ਼ ਹੋਈਆਂ ਨੇ ਉਹ 40 50 ਜਿਹੜੀਆਂ ਬੇਸ ਚਾਬੀਆਂ ਨੇ ਬਿਲਕੁਲ ਜਿਹੜੀਆਂ ਰੌ ਚਾਬੀਆਂ ਹੁੰਦੀਆਂ ਜਿਹੜੀ ਅੱਗੇ ਉਹ ਚੇਸ ਕਰਦੇ ਨੇ ਇੱਕ ਸੋਲਡਰਿੰਗ ਮਸ਼ੀਨ ਮਿਲੀ ਆ 12 ਬੋਲਟ ਬੈਟਰੀ ਮਿਲੀ ਆ ਤੇ ਡਿਜੀਟਲ ਚਾਬੀਆਂ ਜਿਹੜੀਆਂ ਅਨਲੌਕ ਕੀਜ਼ ਹੁੰਦੀਆਂ ਤੇ ਮਾਈਕਰੋ ਪ੍ਰੋਸੈਸਰ ਚਿਪਸ ਹੁੰਦੀਆਂ ਉਹ ਵੀ ਮਿਲੀਆਂ ਨੇ ਤੇ ਇਹਨਾਂ ਦੇ ਆਪਣੇ ਮੋਬਾਈਲ ਨੇ ਤੇ ਇੱਕ ਇਹਦੀ ਆਪਣੀ ਗੱਡੀ ਹੈ ਤੇ ਇੱਕ ਬੀਪੀਸੀਐਲ ਦਾ ਔਇਲ ਟੈਂਕਰ ਵੀ ਅਸੀਂ ਕਬਜ਼ੇ ਵਿੱਚ ਲਿਆ ਹੈ ਤੇ ਹੁਣ ਅੱਗੇ ਇਸ ਗਿਰੋ ਨੂੰ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਜਿਹੜਾ ਦਾਨਿਸ਼ ਆ ਇਹ ਮਿਰਠ ਦਾ ਰਹਿਣ ਵਾਲਾ ਹੈ ਪੰਜਾਬ ਵਿੱਚ ਇਹਨੇ ਦੱਸਿਆ ਜਿਵੇਂ ਕੀ ਦੱਸ ਰਿਹਾ ਕਿ ਇਹ ਰੋਪੜ ਵੀ ਆਂਦਾ ਸੀ ਚਾਬੀਆਂ ਬਣਾ ਕੇ ਚੱਲਾ ਜਾਂਦਾ ਸੀਗਾ ਤੇ ਸੰਗਰੂਰ ਵੀ ਆਂਦਰ ਆ ਤੇ ਹਿਮਾਚਲ ਵਿੱਚ ਵੀ ਇਹ ਨਾਲਗਰ ਏਰੀਆ ਏਰੀਆ ਵਿੱਚ ਜਾ ਕੇ ਚਾਬੀਆਂ ਬਣਾਉਂਦਾ ਸੀਗਾ ਤੇ ਅੱਗੇ ਹੁਣ ਅਸੀਂ ਕੁਝ ਹੋਰ ਬੰਦੇ ਆਇਡੈਂਟੀਫਾਈ ਕਰ ਰਹੇ ਆ ਜਿਨ੍ਹਾਂ ਦੀ ਮੌਕੇ ਤੇ ਮੌਕੇ ਅਰੈਸਟਾਂ ਪਾਈਆਂ ਜਾਣਗੀਆਂ ਇਹਨਾਂ ਦੇ ਕੋਈ ਪਹਿਲਾਂ ਵੀ ਮੁਕਦਮੇ ਹੈ ਇਹ ਦੋਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ ਤੇ ਇਹਨਾਂ ਤੇ ਪਹਿਲਾਂ ਕੋਈ ਮੁਕਦਮਾ ਨਹੀਂ ਹੈ ਮੁਹੰਮਦ ਦਾਨਿਸ਼ ਵੀ ਘੱਟ ਉਮਰ ਦਾ ਹੀ ਹੈ ਤੇ ਵਿਕਰਮ ਵੀ 25 26 ਸਾਲਾਂ ਦਾ ਹੀ ਹੈ ਇਤੋਂ ਚਾਬੀਆਂ ਬਣਾ ਬੇਸ ਚਾਬੀਆਂ ਤਾਂ ਕੋਈ ਵੀ ਦੁਕਾਨ ਤੋਂ ਮਿਲ ਸਕਦੀਆਂ ਹੈ ਬੇਸ ਚਾਬੀਆਂ ਤਾਂ ਜਿੱਦਾਂ ਅਸੀਂ ਆਮ ਵੀ ਦੇਖਦੇ ਆ ਕਿ ਚਾਬੀਆਂ ਬਣਾਉਂਦੇ ਆ ਲੋਕ ਕੀਜ਼ ਉਹ ਮਤਲਬ ਉਹਨਾਂ ਨੂੰ ਪਰਪਸ ਨਹੀਂ ਪਤਾ ਹੁੰਦਾ ਕਿ ਕੀ ਆ ਤੇ ਉਹ ਵੀ ਅਸੀਂ ਉਹਨੂੰ ਬੁਲਾਵਾਂਗੇ ਪੁੱਛ ਕਿਸ ਲਈ ਉਹਨੇ ਦਿੱਲੀ ਦਾ ਐਡਰੈਸ ਦੱਸਿਆ ਜਿਹੜੇ ਬੰਦੇ ਤੋਂ ਉਹ ਬੇਸ ਚਾਬੀਆਂ ਲੈਂਦਾ ਸੀ ਤੇ ਮਾਈਕਰੋ ਪ੍ਰੋਸੈਸਰ ਜਿਹੜੀਆਂ ਚਿਪਸ ਬਣਾ ਰਿਆ ਸੀਗਾ ਉਹ ਇਹਨੇ YouTube ਤੋਂ ਸਿੱਖੀਆਂ ਸੀ ਇਹਦੇ ਮੋਬਾਈਲ ਤੋਂ ਵੀਡੀਓਜ਼ ਵੀ ਰਿਕਵਰ ਹੋਈਆਂ ਜਿਹਦੇ ਨਾਲ RFIDਜ਼ ਕੀਜ਼ ਜਿਹੜੀਆਂ ਡਿਜੀਟਲ ਕੀਜ਼ ਆ ਉਹ ਮਤਲਬ ਇਹ ਪ੍ਰੋਪਰ ਆਪ ਹੀ ਕਰ ਲੈਂਦਾ ਸੀਗਾ ਹੈ 10th ਪਾਸ ਹੀ ਆ ਬਟ YouTube ਤੋਂ ਹੀ ਇਹ ਬੰਦਾ ਸਿੱਖਿਆ ਹੈ ਕਾਫੀ ਕੁਝ ਅਜੀਤ ਸਿੰਘ ਸਾਹਿਬ ਇਹ ਆਲਸਿਰਫ ਆਲ ਡ్రਾਈਵਰ ਨੇ ਵੀ ਦੱਸਿਆ ਕਿ ਡਬਲ ਲੌਕ ਹੁੰਦੇ ਆ ਤੇ ਉਹ ਇੱਕ ਇੱਕ ਲੌਕ ਦੀ ਚਾਬੀ ਬਣਾ ਦਿੱਤੀ ਸੀ ਕਿ ਤੇ ਦੂਜੇ ਦੀ ਅਜੇ ਚਾਬੀਆਂ ਨੇ ਬਣਾਉਣੀ ਸੀਗੀ ਤੇ ਉਹਦੇ ਨਾਲ ਇਹ ਹੁੰਦਾ ਕਿ ਇੱਕ ਵਾਰੀ ਚਾਬੀ ਡਰਾਈਵਰ ਨੂੰ ਮਿਲ ਗਈ ਉਹ ਪਰਮਾਨੈਂਟਲੀ ਉਹਨੂੰ 2-3 ਜਾਂ 6 ਮਹੀਨੇ ਤੱਕ ਕੋਈ ਚਾਬੀ ਨਾ ਯੂਜ਼ ਕਰਦੇ ਰਹਿੰਦਾ ਜਦੋਂ ਤੱਕ ਕੰਪਨੀ ਨੂੰ ਨਹੀਂ ਪਤਾ ਲੱਗਦਾ ਫਿਰ ਉਹ ਜਿੰਨੀ ਵਾਰੀ ਵੀ ਉਹ ਲੈ ਕੇ ਆਂਦਾ ਹੈ ਔਇਲ ਨੂੰ ਉਹਦੇ ਵਿੱਚੋਂ ਆਪਣੇ ਹਿਸਾਬ ਨਾਲ ਕਿ ਜਿੰਨਾ ਪਤਾ ਵੀ ਨਾ ਚੱਲੇ ਕੰਪਨੀ ਨੂੰ ਉਹਨਾਂ ਤੋਂ ਤੇਲ ਚੋਰੀ ਕਰਕੇ ਟਾਪੀਆਂ ਵਗੈਰਾ ਤੇ ਵੇਚ ਦਿੰਦੇ ਸੀਗੇ 60-70 ਰੁਪਏ ਦੇ ਹਿਸਾਬ ਨਾਲ ਪੈਟਰੋਲ ਜਾਂ ਡੀਜ਼ਲ ਵੇਚ ਦਿੰਦੇ ਸੀ ਇਹਦੇ ਵਿੱਚ ਹੋਰ ਅਕਿਊਜ਼ਡ ਜਿਸ ਤਰ੍ਹਾਂ ਡਰਾਈਵਰ ਹੈ ਜਿੱਦਾਂ ਕਿ ਇਹਨੇ ਦਾਨਿਸ਼ ਨੇ ਦੱਸਿਆ ਕਿ ਉਹ ਜਿਹਦੀ ਜਿਹਦੀ ਵੀ ਅੱਜ ਤੱਕ ਉਹਨੇ ਚਾਬੀ ਬਣਾਈ ਆ ਉਹਨਾਂ ਦਾ ਰਿਕਾਰਡ ਮੇਨਟੇਨ ਕੁਝ ਕਰਕੇ ਰੱਖਦਾ ਹੈ ਆਧਾਰ ਕਾਰਡ ਵਗੈਰਾ ਉਹਨੇ ਰੱਖੇ ਹੋਏ ਨੇ ਕੁਝ ਆਧਾਰ ਕਾਰਡ ਮਿਲਲੇ ਸਾਨੂੰ ਤੇ ਬਾਕੀ ਅਸੀਂ ਹੁਣ ਉਹਦਾ ਮੋਬਾਈਲ ਹੋਰ ਫੋਰੈਂਸਿਕਲੀ ਭੇਜਿਆ ਹੋਇਆ ਜਿੱਤੇ ਹੀ ਉਹਦੀ ਰਿਪੋਰਟ ਆਂਦੀ ਹੈ ਅਸੀਂ ਚੈੱਕ ਕਰਕੇ ਬਾਕੀਆਂ ਨੂੰ ਵੀ ਪੁੱਛਕਿਛ ਲਈ ਬੁਲਾਵਾਂਗੇ ਇਹ ਸਰ ਤੋਂ ਧਿਆਨ ਚ ਸੀਗਾ ਇਹ ਮਤਲਬ ਇਹ 올ਓਵਰ ਇੰਡੀਆ ਹੀ ਕਿਤੇ ਕਿਤੇ ਇਹ ਚੀਜ਼ਾਂ ਚੱਲ ਰਹੀਆਂ ਨੇ ਇੱਕ ਪਹਿਲਾਂ ਵੀ ਅਸੀਂ ਉੱਤਰਾਖੰਡ ਦੀ ਨਿਊਜ਼ ਸੁਣੀ ਸੀਗੀ ਤੇ ਹੁਣ ਸਾਡੇ ਹੋ ਗਿਆ ਤੇ ਅਸੀਂ ਆਇਲ ਕੰਪਨੀਆਂ ਨੂੰ ਵੀ ਇਨਫਾਰਮ ਕਰ ਰਹੇ ਹਾਂ ਕਿਉਂਕਿ ਉਹਨਾਂ ਦਾ ਵੀ ਟੈਂਕਰ ਖੜਾ ਹੈ ਉਹਨਾਂ ਨੂੰ ਵੀ ਦੱਸਾਂਗੇ ਕਿ ਕਿੱਦਾਂ-ਕਿੱਦਾਂ ਤੁਹਾਡੇ ਤਾਲੇ ਮਤਲਬ ਤੁਹਾਡਾ ਕਿੰਨਾ ਮਤਲਬ ਈਜ਼ੀ ਸਿਸਟਮ ਆ ਕਿ ਜਿਹਨੂੰ ਚੇਂਜ ਕਰਨ ਦੀ ਲੋੜ ਆ ਇੱਕ ਸਰ ਇਹ ਦੱਸਿਓ ਮਾਊਂਟ ਤਾਂ ਦੇਖੋ ਅਸੀਂ ਪ੍ਰੋਪਰਲੀ ਨਹੀਂ ਦੱਸ ਸਕਦੇ ਕਿਉਂਕਿ ਨਹੀਂ ਇਹ ਨਹੀਂ ਕਹਿ ਸਕਦੇ ਕਿ ਕਿਹੜੇ ਬੰਦੇ ਨੇ ਕਿੰਨਾ ਔਇਲ ਵੇਚਿਆ ਇਹ ਦਾਨਿਸ਼ ਦੇ ਦਰਸ਼ਨ ਮੁਤਾਬਕ ਇਹ 1.5-2 ਸਾਲ ਤੋਂ ਇਹ ਕੰਮ ਕਰ ਰਿਹਾ ਚਾਬੀਆਂ ਬਣਾਉਣ ਦਾ ਇਹ ਮਤਲਬ ਕਈ ਡਰਾਈਵਰ ਇਹਦੇ ਕੋਲੋਂ ਮੇਰਟ ਵੀ ਚਾਬੀਆਂ ਬਣਵਾ ਕੇ ਲੈ ਕੇ ਆਂਦੇ ਆ ਜਿਹੜਾ ਕੋ ਮਕੈਨਿਕਲ ਚਾਬੀ ਆ ਜਾਂਦੀ ਉਹਦੀ ਕਾਪੀ ਲੈ ਕੇ ਇਹ ਕਈ ਇਹ ਸਪੈਸ਼ਲੀ ਮੈਰਿਟ ਤੋਂ ਆਂਦਾ ਹੈ ਜਿੱਦਾਂ ਇੱਕ ਦਿਨ ਲਿਆ ਤੇ ਟਾਬੇ ਤੇ 10-15 ਜਿੱਦਾਂ ਟਰੱਕ ਖੜੇ ਆ ਉਹਨਾਂ ਨੂੰ ਪਤਾ ਹੈ ਵੀ ਅੱਜੇ ਚਾਬੀ ਬਣਾਉਣਾ ਹੈ ਉਹ ਤੋਂ 10 ਤੋਂ 15000 ਰੁਪਏ ਇਹ ਲੈਂਦਾ ਸੀਗਾ ਹਰੇਕ ਬੰਦੇ ਤੋਂ ਤੇ ਚਾਬੀ ਉਹਨਾਂ ਨੂੰ ਬਣਾ ਕੇ ਦੇ ਦਿੰਦਾ ਸੀ ਡੁਪਲੀਕੇਟ ਇੱਕ ਦਫ਼ਤਰੀਆਂ ਦੋਨੋਂ ਦੀਆਂ ਇਕੱਠੀਆਂ ਦਫ਼ਤਰੀਆਂ ਮੀਆਂ ਇਹ ਮੌਕੇ ਤੋਂ ਹੀ ਢਾਬੇ ਤੇ ਫੜੇ ਨੇ ਅਸੀਂ ਕਿੱਥੋਂ ਕਿੱਥੋਂ ਹੋਈਆਂ ਇਹ ਵੀ ਦੱਸੋ ਇਹ ਮਲਕਪੁਰ ਫਲਾਈਓਵਰ ਦੇ ਨੇੜੇ ਢਾਬਾ ਨਾਲ ਹੀ ਆ ਕਿਹੜੇ ਢਾਬਾ ਜੀਐਸ ਲੱਕੀ ਢਾਬਾ ਜੀਐਸ ਲੱਕੀ ਢਾਬਾ ਉਹਦੇ ਨੇੜੇ ਉਹ ਇਹ ਚਾਬੀਆਂ ਬਣਾ ਰਿਆ ਸੀ ਕਿ ਇੱਕ ਚਾਬੀ ਬਣਾ ਦਿੱਤੀ ਸੀ ਉਹ ਪ੍ਰੋਪਰ ਤਾਲਾ ਵੀ ਮੌਜੂਦ ਆ ਜਿਹਦੇ ਵਿੱਚ ਇਹਨੇ ਮਾਈਕਰੋਪ੍ਰੋਸੈਸਰ ਚਿਪ ਫਿਟ ਕੀਤੀ ਅਸੀਂ ਫਿਰ ਚੈੱਕ ਵੀ ਕਰਵਾਇਆ ਉਹ ਆਪਣੇ ਰਿਮੋਟ ਨਾਲ ਉਹਨੂੰ ਕਿੱਦਾਂ ਅਨਲੌਕ ਤੇ ਲੌਕ ਕਰ ਰਿਹਾ ਹੈ ਅੱਛਾ ਜੀਐਸ ਸਰ ਇਹ ਇਹ ਹਾਇਰਡ ਹੀ ਨੇ ਇਹ ਮਾਲਕ ਆਪਣਾ ਕੱਕੂ ਦੱਸ ਰਿਹਾ ਕਿਹੜਾ ਬੀਪੀਸੀਐਲ ਉਹਦੀ ਕੰਪਨੀ ਹੈ ਜੀ ਹਾਂਜੀ ਮਲੋੜ ਮਲੋੜ ਬਨੂੜ ਤੋਂ ਬਨੂੜ ਤੋਂ ਕੰਪਨੀ ਆ ਉਹਨਾਂ ਦੇ ਇਹ ਹਾਇਰਡ ਵਹੀਕਲ ਹੀ ਚਲਾਉਂਦੇ ਨੇ ਹਾਂਜੀ ਇਹ ਨਾਲਾਗੜ੍ਹ ਤੋਂ ਫਿਲ ਕਰਦੇ ਆ ਕਈ ਗੱਡੀਆਂ ਪਟਿੰਡੇ ਤੋਂ ਫਿਲ ਕਰਦੀਆਂ ਆ ਜੇ ਦੇਖ ਕੇ ਆਪਣਾ ਚੋਰੀ ਕਰ ਲੈਂਦੇ ਸੀਗੇ ਇਹ ਸੇਲ ਬੇਚਦੇ ਕਿੱਥੇ ਵੀ ਹੋਏਗੀ ਇਹ ਢਾਬੇ ਵਾਲਿਆਂ ਇਹ ਇਹ ਦੇ ਡਰਾਈਵਰ ਦੇ ਦੱਸਣ ਮੁਤਾਬਕ ਇਹ ਢਾਬੇ ਵਾਲਿਆਂ ਨੂੰ ਹੀ ਦੇ ਦਿੰਦਾ ਸੀਗਾ ਉਹਨਾਂ ਨੂੰ ਵੀ ਲਾਲਚ ਹੁੰਦਾ ਸੀਗਾ ਕਿ ਸਸਤਾ ਤੇਲ ਮਿਲ ਰਿਹਾ ਹੈ 60 70 ਰੁਪਏ ਲੀਟਰ ਤੇ ਉਹ ਟਾਪੇ ਵਾਲੇ ਉਹਨਾਂ ਤੋਂ ਖਰੀਦ ਲੈਂਦੇ ਸਨ ਪੰਜਾਬ ਤੇ ਹਿਮਾਚਲ ਦੀ ਤਾਂ ਇਸ ਦਾਨਿਸ਼ ਦੀ ਗੱਲ ਆਈ ਹੈ ਬਾਕੀ ਕੁਝ ਹੋਰ ਬੰਦਿਆਂ ਦੇ ਵੀ ਨਾਮ ਦੱਸ ਰਿਹਾ ਹੈ ਕਿ ਉਹ ਵੀ ਮਤਲਬ ਬਾਕੀ ਸਟੇਟਸ ਵੀ ਕਰਦੇ ਆ ਰਾਜਸਥਾਨ ਹੋ ਗਿਆ ਫੇ ਹਰਿਆਣਾ ਜਾਂ ਉਹ ਵੀ ਦੱਸ ਰਿਹਾ ਹੈ ਮਤਲਬ ਇਹਨਾਂ ਦਾ ਪ੍ਰੋਪਰ ਮਿਰਟ ਚ ਇੱਕ ਹੀ ਗੈਂਗ ਟਾਈਪ ਹੀ ਆ ਜਿਹੜੇ ਕਿ ਪ੍ਰੋਪਰ ਸਿੱਖੇ ਹੋਏ ਆ ਕੰਮ ਨੂੰ ਤੇ ਉੱਥੋਂ ਹੀ ਇਹ ਅੱਗੇ ਆਪਣਾ ਨੈਟਵਰਕ ਚਲਾ ਰਹੇ ਸੀਗੇ ਕੁਝ ਕਹਿੰਦੇ ਸੀ ਤੁਹਾਡੇ ਪਾਸ ਕੋਈ ਨਹੀਂ ਇਹਨਾਂ ਕੋਲ ਸਪੈਸ਼ਲ ਬ੍ਰਾਂਚ ਕੋ ਕੋਈ ਮਤਲਬ ਸਿਕਰਟ ਇਨਫੋਰਮੇਸ਼ਨ ਆਈ ਸੀਗੀ ਕਿ ਇਦਾਂ ਇਦਾਂ ਚੱਲ ਰਿਹਾ ਫਿਰ ਇਹਨਾਂ ਨੇ ਸਦਰ ਰੋਪੜ ਦੀ ਟੀਮ ਨਾਲ ਬਿਲਕੁਲ ਕੇ ਕਾਰਵਾਈ ਕੀਤੀ ਹੈ ਸਰ ਜਿਹੜੇ ਹੋਟਲ ਉਹ ਵੀ ਚੈੱਕ ਕੀਤਾ ਜਾਏਗਾ ਬਟ ਉਹਦੀ ਮਤਲਬ ਇਸ ਚੀਜ਼ ਦੀ ਵੈਰੀਫਿਕੇਸ਼ਨ ਬਹੁਤ ਮੁਸ਼ਕਿਲ ਹੋ ਜਾਣੀ ਹੈ ਕਿ ਆਇਲ ਉਹਨਾਂ ਨੇ ਕਿੱਦਾਂ ਪ੍ਰਕਿਊਰ ਕੀਤਾ ਹੈ ਕਿਉਂਕਿ ਇਸ ਦਾ ਬਿੱਲ ਨਹੀਂ ਹੁੰਦਾ ਬਾਕੀ ਇਹਨਾਂ ਤੋਂ ਹੀ ਆ ਪੁੱਛ ਕੇ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਤੇ ਔਇਲ ਕੰਪਨੀਆਂ ਦਾ ਸਭ ਤੋਂ ਪਹਿਲਾਂ ਵੇਅਰ ਹੋਣਗੀਆਂ ਆਪਣੇ ਲੌਕ ਸਿਸਟਮ ਵਗੈਰਾ ਨੂੰ ਰੀਚੈੱਕ ਕਰਕੇ ਪ੍ਰੋਪਰ ਕਰਨਗੇ ਕਿ ਕੀ ਇਸ ਚੇਂਜ ਕੀਤਾ ਜਾ ਸਕਦਾ ਹੈ ਤੇ ਜ਼ਰੂਰ ਢਾਬੇ ਵਾਲਿਆਂ ਨੂੰ ਵੀ ਕਹਾਂਗੇ ਕਿ ਇਹ ਚੀਜ਼ਾਂ ਨਾ ਕਰਨ ਕਿਉਂਕਿ ਜੇ ਹੁਣ ਜੇ ਵੇਕੀ ਕੁਝ ਦੱਸਦਾ ਹੈ ਢਾਬੇ ਦਾ ਤਾਂ ਫਿਰ ਉਹਦੇ ਤੇ ਵੀ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ ਪ੍ਰੋਪਰ ਇਨਵੋਲਵਮੈਂਟ ਉਹਦੋਂ ਵੀ ਨਾਮਿਨੇਟ ਕਰਾਂਗੇ